ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਸੀਗੇ ਤੇ ਆਪਾਂ ਡਿਜ਼ਾਈਨ ਬਣਾਈ ਜਾਂਦੇ ਸੀ। ਆ ਉਲਟੀ ਸਾਈਡ ਹੈ ਜੀ ਆਹ, ਤੇ ਆਪਾਂ ਸੋਚਿਆ ਚਲੋ ਇਸੇ ਤੇ ਹੀ ਬਣਾ ਦਿੰਨੇ ਆ। ਤੇ ਆਪਾਂ ਬਣਾਉਨੇ ਆ ਹੁਣ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਵੀ ਬਣਦਾ ਅਤੇ ਸੋਹਣਾ ਵੀ ਬਹੁਤ ਲੱਗਦਾ ਜੀ। ਕਿਸੇ ਵੀ ਰੰਗ 'ਤੇ ਬਣਾਓ ਤੁਸੀਂ, ਬਹੁਤ ਸੋਹਣਾ ਲੱਗਦਾ ਜੀ, ਹਰੇਕ ਰੰਗ 'ਤੇ ਬਹੁਤ ਸੋਹਣਾ ਲੱਗਦਾ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਸਾਰੇ ਅਤੇ ਇੱਕ ਇੱਕ ਕੁੰਡਾ ਆਪਾਂ ਸਾਈਡ 'ਤੇ ਰੱਖਿਆ ਜੀ। ਇਹ ਆਪਣੀ ਉਲਟੀ ਸਾਈਡ ਹੈ ਜੀ ਅਤੇ ਆਪਾਂ ਸਿੱਧੇ ਪਾਸੇ ਆਉਂਦੇ ਹਾਂ। ਸਿੱਧੀ ਸਾਈਡ ਆ ਗਈ ਜੀ। ਆਪਾਂ ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਜਿਹੜੇ ਆਹ ਵਾਲੇ ਦੋ ਕੁੰਡੇ ਆ, ਇਹਨਾਂ ਤੇ ਆਪਾਂ ਹੁਣ ਡਿਜ਼ਾਈਨ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ। ਦੇਖੋ, ਧਾਗਾ ਆਪਣੇ ਵੱਲ ਕੀਤਾ, ਧਾਗਾ ਆਪਣੇ ਵੱਲ ਕੀਤਾ ਜੀ। ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਇੱਕ ਵਾਰੀ ਬਣਾਇਆ, ਫਿਰ ਆਪਾਂ ਵਲ ਪਾ ਕੇ ਦੋ ਵਾਰੀ। ਆਹ ਕੁੰਡਾ ਛੱਡ ਕੇ ਆਪਾਂ ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣਾ ਲਏ ਜੀ। ਤੇ ਹੁਣ ਆਪਾਂ ਸਾਰੇ ਕੁੰਡੇ ਇਸੇ ਤਰ੍ਹਾਂ ਬਣਾਉਣਾ। ਅੱਗੇ ਫਿਰ ਆਪਾਂ ਆਪਣੇ ਵੱਲ ਧਾਗਾ ਆਪਣੇ ਵੱਲ ਕੀਤਾ। ਦੇਖੋ ਜੀ, ਇੱਕ ਵਾਰੀ ਕੁੰਡਾ ਬਣਾਇਆ, ਦੋ ਕੁੰਡੇ ਬਣਾਏ, ਵਲ ਪਾ ਕੇ ਦੋ ਵਾਰੀ, ਤੇ ਇਹਨਾਂ ਨੂੰ ਆਪਾਂ ਛੱਡ ਦੇਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ। ਦੋ ਕੁੰਡਿਆਂ ਨੂੰ ਇੱਕ ਵਾਰੀ ਬਣਾਇਆ, ਫਿਰ ਆਪਾਂ ਵਲ ਪਾ ਲਿਆ, ਦੋ ਵਾਰੀ। ਦੋ ਕੁੰਡਿਆਂ ਤੋਂ ਆਪਾਂ ਚਾਰ ਚਾਰ ਕੁੰਡੇ ਬਣਾ ਲਏ ਜੀ। ਆਹ ਇੱਕ ਕੁੰਡਾ ਛੱਡ ਕੇ ਦੋ ਕੁੰਡਿਆਂ ਤੋਂ ਆਪਾਂ ਚਾਰ ਚਾਰ ਕੁੰਡੇ ਬਣਾ ਲਏ। ਧਾਗਾ ਆਪਣੇ ਵੱਲ ਹੀ ਰੱਖਣਾ। ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਫਿਰ ਦੋ ਕੁੰਡੇ ਜਿਹੜੇ ਆਪਾਂ ਛੱਡ ਦੇਣੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰੀ ਬਣਾਇਆ, ਵਲ ਪਾ ਕੇ ਫਿਰ ਦੋ ਵਾਰੀ। ਇਸੇ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਬਣਾ ਲੈਂਦੇ ਹਾਂ। ਬਣਾ ਕੇ ਆਪਾਂ ਉਲਟੀ ਸਿਲਾਈ ਬਣਾਵਾਂਗੇ, ਫਿਰ ਆਪਾਂ ਉਹਦੇ ਵਿੱਚ ਮਿਲਦੇ ਹਾਂ। ਆਪਾਂ ਜਦੋਂ ਵੀ ਇਹ ਦੋ ਕੁੰਡੇ ਬਣਾਉਣੇ ਆ, ਧਾਗਾ ਆਪਣੇ ਵੱਲ ਰੱਖਣਾ। ਦੋ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ ਜੀ। ਆਹ ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਆ। ਇੱਕ ਕੁੰਡਾ ਹੀ ਆਪਣਾ ਇੱਧਰ ਵਧਿਆ ਜੀ, ਇੱਕ ਕੁੰਡਾ ਹੀ ਆਪਣਾ ਇੱਧਰ ਸੀਗਾ ਪਹਿਲਾਂ ਪਾਇਆ ਆਪਾਂ ਜਿਹੜਾ। ਤੇ ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਦੇਖੋ ਜੀ, ਆਪਾਂ ਹੁਣ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਇਕੱਲਾ ਬਣਾ ਲਿਆ ਉਲਟਾ। ਹੁਣ ਜਿਹੜੇ ਆਪਣੇ ਆ ਚਾਰ ਕੁੰਡੇ ਆ, ਇਹਨਾਂ ਦੇ ਆਪਾਂ ਦੋਵਾਂ ਦਾ ਇੱਕ ਬਣਾ ਦੇਣਾ। ਸੋ ਦੇਖੋ ਜੀ, ਆਹ ਦੋ ਦੋ ਕੁੰਡੇ ਆ ਜੀ, ਦੇਖੋ ਉਲਟੀ ਸਿਲਾਈ 'ਚ ਆਪਾਂ ਇਹਨਾਂ ਦਾ ਦੋਵਾਂ ਦਾ ਇੱਕ ਇੱਕ ਬਣਾਉਂਦੇ ਜਾਣਾ। ਪਹਿਲਾਂ ਆਪਾਂ ਦੋ ਕੁੰਡਿਆਂ ਤੋਂ ਸਿੱਧੀ ਸਿਲਾਈ 'ਚ ਚਾਰ ਚਾਰ ਕੁੰਡੇ ਬਣਾ ਲਏ, ਉਲਟੀ ਸਿਲਾਈ 'ਚ ਆਪਾਂ ਦੋਵਾਂ ਦਾ ਇੱਕ ਬਣਾ ਦੇਣਾ ਤੇ ਚਾਰਾਂ ਤੋਂ ਦੋ ਕੁੰਡੇ ਬਣਾ ਲੈਣੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਨੇ ਆ ਡਿਜ਼ਾਈਨ ਬਣਾਉਣਾ। ਇਹ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਫਸਟ ਸਿਲਾਈ ਜਿਹੜੀ ਆਪਣੀ ਬਣੀ ਸੀ ਨੀਚੇ ਵਾਲੀ, ਉਹ ਇਸ ਤਰ੍ਹਾਂ ਬਣੀ ਆ ਜਿਹੜੀ ਆਪਾਂ ਹੁਣ ਬਣਾਵਾਂਗੇ। ਆਪਾਂ ਤੁਹਾਨੂੰ ਇਹਦੇ ਵਿੱਚ ਚੱਲਦੇ ਡਿਜ਼ਾਈਨ ਵਿੱਚ ਦੱਸਤਾ ਤੇ ਪਰ ਫਸਟ ਵਾਲੀ ਸਿਲਾਈ ਹੁਣ ਇਸ ਤਰ੍ਹਾਂ ਬਣੂਗੀ। ਜੇ ਹੁਣ ਆਪਾਂ ਪਹਿਲਾਂ ਇੱਕ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕੀਤਾ, ਤੇ ਆਹ ਦੋ ਕੁੰਡੇ ਇੱਕ ਵਾਰੀ ਬਣਾਏ, ਵਲ ਪਾ ਕੇ ਦੋ ਵਾਰੀ, ਦੋਵਾਂ ਤੋਂ ਚਾਰ ਇਸ ਤਰ੍ਹਾਂ ਕਰ ਲੈਣਾ ਜੀ। ਜੇ ਇੱਕ ਪਾ ਕੇ ਕਰ ਲਵਾਂਗੇ ਆਪਾਂ ਤਾਂ ਵੀ ਕੋਈ ਗੱਲ ਨਹੀਂ, ਪਰ ਆਪਾਂ ਇਹਦੇ ਹਿਸਾਬ ਨਾਲ ਦੱਸਦੇ ਹਾਂ ਤੁਹਾਨੂੰ ਕਿ ਆਪਾਂ ਪਹਿਲਾਂ ਇਸ ਤਰ੍ਹਾਂ ਬਣਾਇਆ ਸੀਗਾ। ਅਤੇ ਇਹ ਜੇ ਆਪਾਂ ਪਹਿਲਾਂ ਇੱਕ ਇੱਕ ਕੁੰਡਾ ਪਾ ਲਵਾਂਗੇ ਤਾਂ ਦੂਜੀ ਸਿਲਾਈ 'ਚ ਆਪਣਾ ਜਿਵੇਂ ਆਪਾਂ ਆਹ ਬਣਾਈ ਸੀ ਪਹਿਲਾਂ ਵਾਲੀ ਸਿਲਾਈ ਇਸ ਤਰ੍ਹਾਂ ਬਣ ਜੂਗਾ ਜੀ। ਆਪਾਂ ਤਾਂ ਸਿਰਫ ਦੱਸਿਆ ਹੀ ਹੈ ਵੀ ਇਹ ਡਿਜ਼ਾਈਨ ਬਦਲ ਕੇ ਇਸ ਤਰ੍ਹਾਂ ਬਣਦਾ। ਹੋਰ ਇੱਕ ਕੁੰਡਾ ਭਾਵੇਂ ਪਹਿਲੀ ਸਿਲਾਈ 'ਚ ਵੀ ਬਣਾ ਲਓ, ਨਾ ਬਣਾਓ ਅਤੇ ਭਾਵੇਂ ਬਣਾ ਲਓ ਜੀ। ਆਹ ਲਓ ਜੀ, ਹੁਣ ਆਪਾਂ ਜਦੋਂ ਬਣਾਵਾਂਗੇ ਤਾਂ ਆਪਣਾ ਕੁੰਡਾ ਕੋਈ ਨਹੀਂ ਬਚੂਗਾ ਦੋਨਾਂ ਸਾਈਡਾਂ 'ਤੇ। ਪਹਿਲੀ ਵਾਰ ਇੱਕ ਇੱਕ ਕੁੰਡਾ ਬਚਿਆ ਸੀਗਾ, ਹੁਣ ਦੇਖੋ ਇੱਥੇ ਕੁੰਡਾ ਹੈ ਨਹੀਂ ਅਤੇ ਇੱਧਰ ਜਾਵਾਂਗੇ ਫਿਰ ਵੀ ਆਪਣਾ ਕੋਈ ਕੁੰਡਾ ਨਹੀਂ ਹੋਣਾ ਜੀ। ਕੁੰਡੇ ਥੋੜ੍ਹੇ ਜਿਹੇ ਲੂਜ ਪਾ ਲਵੇ, ਮੈਥੋਂ ਥੋੜ੍ਹੇ ਜਿਹੇ ਟਾਈਟ ਪੈ ਗਏ ਕੁੰਡੇ, ਤਾਂ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਦਾ ਜੀ। ਆਹ ਲਓ ਜੀ, ਆਪਾਂ ਐਂਡ 'ਤੇ ਆ ਗਏ ਸੀ ਬਣਾਉਂਦੇ ਡਿਜ਼ਾਈਨ। ਦੇਖੋ ਜੀ, ਦੋ ਕੁੰਡੇ ਹੀ ਆ ਅਤੇ ਆਪਾਂ ਦੋਵਾਂ ਨੂੰ ਇਹਨਾਂ ਨੂੰ ਬਣਾ ਲਵਾਂਗੇ, ਦੋਵਾਂ ਤੋਂ ਚਾਰ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਦੇਵਾਂਗੇ ਅਤੇ ਉਲਟੀ ਸਿਲਾਈ ਆਪਣੀ ਉਵੇਂ ਹੀ ਜਿਵੇਂ ਆਪਾਂ ਦੋ ਦਾ ਇੱਕ ਕਰਦੇ ਆ। ਦੇਖੋ ਇੱਥੇ ਜਦੋਂ ਦੋ ਦਾ ਇੱਕ ਕਰਦੇ ਹਾਂ ਉਦੋਂ ਥੋੜ੍ਹੀ ਜਿਹੀ ਕੁੰਡੇ ਆਪਾਂ ਲੂਜ ਪਾ ਲਈਏ ਤਾਂ ਆਪਾਂ ਨੂੰ ਦੂਜੀ ਵਾਰ ਜਦੋਂ ਆਪਾਂ ਡਿਜ਼ਾਈਨ ਬਣਾਉਣਾ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਹੁਣ ਲਓ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਦੇਖੋ ਇਹ ਬਹੁਤ ਸੋਹਣਾ ਬਣਦਾ ਡਿਜ਼ਾਈਨ ਤਾਂ, ਕਿਸੇ ਵੀ ਰੰਗ 'ਚ ਪਾਓ ਬਹੁਤ ਸੋਹਣਾ ਬਣ ਕੇ ਆਉਂਦਾ। ਅਤੇ ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ ਜੀ। ਅਤੇ ਚਲੋ ਜੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਅਤੇ ਕਮੈਂਟ ਕਰ ਦਿਓ ਜੀ, ਸੋਹਣਾ ਜਿਹਾ ਵਧੀਆ ਜਿਹਾ ਕਮੈਂਟ ਕਰ ਦਿਓ। ਅਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਭੈਣਾਂ ਨੇ ਕਮੈਂਟ ਕੀ ਕਰਦੀਆਂ ਜਿਹੜੀਆਂ ਆਪਾਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਕਮੈਂਟ ਕਰਦੇ ਆ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਤੇ ਅੱਗੇ ਵੀ ਆਪਾਂ ਇਸੇ ਤਰ੍ਹਾਂ ਹੀ ਸਭ ਦੇ ਧੰਨਵਾਦੀ ਰਵਾਂਗੇ। ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ। ਤੇ ਮਿਲਦੇ ਹਾਂ ਜੀ ਹੋਰ ਕਿਸੇ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।